ਸਾਡੇ ਵਲੌਗ, ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦਾ ਜਿਹੜਾ ਵਲੌਗ ਹੈ, ਬੜਾ ਸਪੈਸ਼ਲ ਹੋਣ ਲੱਗਾ, ਕਿਉਂਕਿ ਅੱਜ ਦਾ ਵਲੌਗ ਦੇ ਵਿੱਚ ਅਸੀਂ ਕੋਈ ਵੀ ਕੰਮ ਨਹੀਂ ਕਰਨ ਲੱਗੇ, ਤੁਹਾਨੂੰ ਬੈਠ ਕੇ ਇਨਫੋਰਮੇਸ਼ਨ ਉਹ ਦੇਣ ਲੱਗੇ ਹਾਂ ਜੋ ਅਸੀਂ ਖੁਦ ਯੂਜ਼ ਕੀਤੀ ਹੈ, ਪ੍ਰੈਕਟੀਕਲ ਖੁਦ ਕੀਤਾ ਹੋਇਆ। ਮੇਰਾ ਖੁਦ ਦਾ ਖੂਨ ਗਾੜ੍ਹਾ ਹੋ ਗਿਆ ਸੀਗਾ। ਅਸੀਂ ਕੁਦਰਤੀ ਤਰੀਕੇ ਯੂਜ਼ ਕਰਦੇ ਹਾਂ। ਵੈਸੇ ਅਸੀਂ ਗੋਲੀਆਂ ਖਾਂਦੇ ਹੈਗੇ ਆ, ਉਹਦੇ ਨਾਲ ਅਟੋਰਵਾਸਟਨ ਖਾ ਲਈ ਹੈਗੀ ਹੈ, ਐਸਪਰੀਨ ਖਾ ਲਈ ਹੈ, ਤੇ ਉਹਦੇ ਨਾਲ ਕੀ ਹੁੰਦਾ, ਹੈਬਿਟ ਹੋ ਜਾਂਦੀ ਆ ਦਵਾਈਆਂ ਦੀ, ਠੀਕ ਹੈ। ਉਹ ਦਵਾਈਆਂ ਮੈਂ ਤਾਂ ਖਾਣੀਆਂ ਜ਼ਿਆਦਾ ਪਸੰਦ ਨਹੀਂ ਕਰਦੀ ਗੀ, ਇਸੇ ਕਰਕੇ ਮੈਂ ਸੋਚਿਆ ਮੈਂ ਤੁਹਾਡੇ ਨਾਲ ਵੀ ਕਿਉਂ ਨਾ ਸ਼ੇਅਰ ਕਰਦਾ, ਹਨਾ, ਵੀ ਦੋ ਕੁਦਰਤੀ ਤਰੀਕੇ ਹੈਗੇ ਆ ਜਿਹਦੇ ਨਾਲ ਅਸੀਂ, ਪਹਿਲੀ ਗੱਲ ਤਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਸਾਡਾ ਜਦੋਂ ਖੂਨ ਗਾੜ੍ਹਾ ਹੁੰਦਾ ਹੈ, ਉਹਦੀਆਂ ਨਿਸ਼ਾਨੀਆਂ ਕੀ ਹੁੰਦੀਆਂ, ਬਿਨਾਂ ਬਲੱਡ ਟੈਸਟ ਕਰਵਾਏ, ਜੋ ਮੈਨੂੰ ਖੁਦ ਨੂੰ ਮਹਿਸੂਸ ਹੋਈਆਂ। ਪਹਿਲਾਂ ਕੀ ਹੁੰਦਾ ਕਿ ਸਰੀਰ 'ਤੇ ਸਵੈਲਿੰਗ ਹੋ ਜਾਂਦੀ। ਮੇਰਾ ਤਾਂ ਖੂਨ ਸੰਘਣਾ ਸੀਗਾ, ਮੈਂ ਟੈਸਟ ਕਰਵਾਇਆ, ਟੈਸਟ ਦੇ ਵਿੱਚ ਕੀ ਆਇਆ, ਬਲੱਡ ਰਿਪੋਰਟ ਮੇਰੀ ਆਈ ਹੈ 310, ਮੇਰੇ TG ਆਏ ਹੈ, ਟਰਾਈਗਲਿਸਰਾਈਡ, ਠੀਕ ਹੈ, ਤੇ ਜਿਹੜਾ ਕੋਲੇਸਟ੍ਰੋਲ ਹੈ ਉਹ ਵੀ ਕਾਫੀ ਆਇਆ। ਤਾਂ ਕੁਦਰਤੀ ਤਰੀਕੇ ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਇਸ ਵੀਡੀਓ ਨੂੰ ਅੰਤ ਤੱਕ ਵੇਖਿਓ ਤੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਜੇ ਤੁਹਾਨੂੰ ਪਸੰਦ ਆਵੇ। ਤੇ ਕੀ ਕੁਦਰਤੀ ਤਰੀਕੇ ਹੈ ਜਿਹਦੇ ਨਾਲ ਅਸੀਂ ਆਪਣੇ ਬਲੱਡ ਨੂੰ ਪਤਲਾ ਕਰ ਸਕਦੇ ਹਾਂ, ਜਿਹਦੇ ਨਾਲ ਸਾਡਾ ਬਲੱਡ ਦਾ ਸਰਕੂਲੇਸ਼ਨ ਵਧੀਆ ਹੋਊਗਾ ਤੇ ਸਰੀਰ ਦੀ ਇਨਫਲੇਮੇਸ਼ਨ ਵੀ ਘੱਟ ਹੋਊਗੀ। ਪਹਿਲਾ ਸਾਡਾ ਕੁਦਰਤੀ ਤਰੀਕਾ ਹੈਗਾ ਬਲੱਡ ਨੂੰ ਪਤਲਾ ਕਰਨ ਦਾ, ਉਹ ਹੈਗਾ ਅਲਸੀ ਸੀਡ, ਜਿਹਦੇ ਨਾਲ ਅਸੀਂ ਆਪਣੇ ਬਲੱਡ ਨੂੰ, ਫਲੈਕਸ ਸੀਡ ਬੋਲ ਦਿੰਦੇ ਆ, ਅਲਸੀ ਸੀਡ ਵੀ ਬੋਲ ਦਿੰਦੇ ਆ, ਫਲੈਕਸ ਸੀਡ ਵੀ ਉਹਨੂੰ ਬੋਲ ਦਿੰਦੇ ਆ, ਠੀਕ ਹੈ। ਤੇ ਪੰਸਾਰੀ ਤੋਂ ਆਰਾਮ ਨਾਲ ਮਿਲ ਜਾਂਦੇ ਆ, ਜਿੱਥੋਂ ਮਰਜ਼ੀ ਤੁਸੀਂ ਲੈ ਸਕਦੇ ਹੋ। ਤੇ 20 ਕੁ ਰੁਪਏ ਦੇ, 30 ਕੁ ਰੁਪਏ ਦੇ ਤੁਹਾਨੂੰ ਬਹੁਤ ਹੀ ਨਹੀਂ ਉਹ। ਤੇ ਉਹਨਾਂ ਨੂੰ ਕੀ ਕਰਨਾ, ਸਿੱਧੇ ਨਹੀਂ ਖਾਣਾ ਗਾ, ਰੋਸਟ ਕਰਨਾ। ਡਰਾਈ ਰੋਸਟ ਕਰਨ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਪੀਸ ਲੈਣਾ। ਪੀਸ ਕੇ ਆਪਾਂ ਇਹਨਾਂ ਨੂੰ ਸਵੇਰੇ ਖਾਲੀ ਪੇਟ ਲੈਣਾ, ਕੋਸੇ ਪਾਣੀ ਦੇ ਨਾਲ 2 ਚਮਚ ਲੈਣੇ ਆ ਡੇਲੀ। 15 ਦਿਨ ਲਓ ਡੇਲੀ ਕੋਸੇ ਪਾਣੀ ਦੇ ਨਾਲ, ਤੇ 1 ਘੰਟਾ ਉਸ ਤੋਂ ਬਾਅਦ ਕੁਝ ਖਾਣਾ ਪੀਣਾ ਨਹੀਂ ਹੈ। ਤੇ ਇਹਦੇ ਨਾਲ ਕੀ ਹੋਊਗਾ ਕਿ ਇਹਦੇ 'ਚ ਓਮੇਗਾ 3 ਫੈਟੀ ਐਸਿਡ ਹੁੰਦੇ ਆ, ਜਿਹੜੇ ਕਿ ਸਾਡੇ ਬਲੱਡ ਦੇ ਸਰਕੂਲੇਸ਼ਨ ਨੂੰ ਵੀ ਵਧੀਆ ਕਰਦੇ ਆ, ਸਰੀਰ ਦੀ ਇਨਫਲੇਮੇਸ਼ਨ ਨੂੰ ਵੀ ਘਟਾਉਂਦੇ ਹੈਗੇ ਆ ਤੇ ਸਾਡੇ ਖੂਨ ਨੂੰ ਪਤਲਾ ਕਰਦੇ ਆ। ਇਹਨੂੰ ਸਿਰਫ ਡਰਾਈ ਰੋਸਟ ਕਰਕੇ ਹੀ ਕਿਉਂ ਖਾਣਾ, ਸਿੱਧਾ ਕਿਉਂ ਨਹੀਂ ਖਾਣਾ? ਕਿਉਂਕਿ ਇਹ ਸਾਡੇ ਡਾਈਜੈਸ਼ਨ ਨਹੀਂ ਹੋਊਗੀ ਇਹਦੀ, ਇਹ ਡਾਈਜੈਸ਼ਨ ਘੱਟ ਹੁੰਦੀ ਹੈ। ਜਿਹੜਾ ਇਹਦਾ ਉੱਪਰਲਾ ਛਿਲਕਾ ਹੁੰਦਾ ਨਾ, ਥੋੜ੍ਹਾ ਸਖਤ ਹੁੰਦਾ, ਤੁਸੀਂ ਦੇਖਿਆ ਹੋਊਗਾ, ਤੇ ਇਹ ਡਾਈਜੈਸ਼ਨ ਨਹੀਂ ਹੁੰਦੀ ਇਹਦੀ। ਸਾਡਾ ਦੂਸਰਾ ਕੁਦਰਤੀ ਤਰੀਕਾ ਖੂਨ ਨੂੰ ਪਤਲਾ ਕਰਨ ਦਾ, ਸਭ ਤੋਂ ਵਧੀਆ ਜਿਹੜਾ ਸਾਡੇ ਬਜ਼ੁਰਗ ਵਰਤਦੇ ਹੁੰਦੇ ਸੀਗੇ, ਉਹ ਹੈਗਾ ਲਸਣ। ਲਸਣ ਜਿਹੜਾ ਹੈਗਾ ਸਭ ਤੋਂ ਬੈਸਟ ਹੈ ਸਾਡੇ ਖੂਨ ਨੂੰ ਪਤਲਾ ਕਰਨ ਵਾਸਤੇ, ਸਾਡੇ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਵਾਸਤੇ। ਇਸ ਕਰਕੇ ਸਾਨੂੰ ਲਸਣ ਸਵੇਰੇ ਖਾਲੀ ਪੇਟ ਤਿੰਨ ਚਾਰ ਕਲੀਆਂ ਨੂੰ ਚੰਗੀ ਤਰ੍ਹਾਂ ਬਰੀਕ ਕੱਟ ਲੈਣਾ ਚਾਹੀਦਾ, ਫਿਰ ਉਹਨਾਂ ਨੂੰ 10-15 ਮਿੰਟ ਰੱਖਣਾ ਚਾਹੀਦਾ। ਕਿ ਕਿਉਂ ਇਹਨਾਂ ਨੂੰ ਕੱਟ ਕੇ ਕਿਉਂ ਰੱਖਣਾ ਚਾਹੀਦਾ? ਕਿ ਇਹਦੇ ਵਿੱਚ ਇੱਕ ਐਲੀਸਨ ਪਦਾਰਥ ਹੁੰਦਾ ਹੈ, ਰਸਾਇਣ ਹੁੰਦਾ ਹੈ, ਜਿਹੜਾ ਕਿ ਸਾਡੇ ਖੂਨ ਨੂੰ ਪਤਲਾ ਕਰਦਾ ਹੈ, ਜਿਹੜਾ ਉਹਦੇ ਵਿੱਚ ਐਸਪਰੀਨ 75 ਦੇ ਵਿੱਚ ਪਾਇਆ ਜਾਂਦਾ, ਐਸਪਰੀਨ 75 ਦੇ ਵਿੱਚ, ਉਹੀ ਇਹਦੇ ਵਿੱਚ ਹੁੰਦਾ ਅਤੇ ਕੁਦਰਤੀ ਹੈ। ਇਸੇ ਕਰਕੇ ਇਹਨੂੰ ਕਲੀਆਂ ਨੂੰ ਚੰਗੀ ਤਰ੍ਹਾਂ ਕੱਟ ਕੇ ਰੱਖੋ 10-15 ਮਿੰਟ ਵਾਸਤੇ। ਅਤੇ 10-15 ਮਿੰਟ ਇਸੇ ਕਰਕੇ ਕੱਟਣਾ ਚਾਹੀਦਾ ਕਿਉਂਕਿ ਇਹਦੇ ਵਿੱਚ ਐਲੀਸਨ ਪਦਾਰਥ ਜਿਹੜਾ ਉਹ ਐਕਟਿਵ ਹੋ ਜਾਂਦਾ, ਜ਼ਿਆਦਾ ਐਕਟਿਵ ਹੋ ਜਾਂਦਾ, ਜਿਹੜਾ ਸਾਡੇ ਲਈ ਬਹੁਤ ਜ਼ਿਆਦਾ ਵਧੀਆ ਹੁੰਦਾ। ਔਰ 10-15 ਮਿੰਟ ਬਾਅਦ ਇਸ ਨੂੰ ਚੰਗੀ ਤਰ੍ਹਾਂ ਚਬਾ ਚਬਾ ਕੇ ਖਾਓ ਤਿੰਨ ਚਾਰ ਕਲੀਆਂ ਅਤੇ ਉੱਪਰੋਂ ਕੋਸਾ ਪਾਣੀ ਪੀ ਲਓ। ਅਤੇ ਇਹਦੇ ਨਾਲ ਸਾਡਾ ਬਲੱਡ ਸਰਕੂਲੇਸ਼ਨ ਵੀ ਵਧੀਆ ਹੋਊਗਾ, ਬਲੱਡ ਪ੍ਰੈਸ਼ਰ ਵੀ ਸਾਡਾ ਮੇਨਟੇਨ ਰਹੂਗਾ ਅਤੇ ਸਾਡੀ ਸਿਹਤ ਵੀ ਵਧੀਆ ਰਹੂਗੀ। ਅਤੇ ਇਹ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਇਹਨੂੰ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਅਤੇ ਕਮੈਂਟ ਵੀ ਕਰਕੇ ਦੱਸਿਓ।